ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਜੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਢਾਈ ਵਾਲੀ ਮਸ਼ੀਨ ਬਾਰੇ, ਇਹਦੇ ਬਾਰੇ ਜਾਣਕਾਰੀ ਦਿੰਨੇ ਹਾਂ ਵੀ ਇਹਦੇ ਵਿੱਚ ਕੀ ਕੀ ਸਮਾਨ ਮਿਲਦਾ ਆਪਾਂ ਨੂੰ, ਕਿੰਨੇ ਦੀ ਇਹ ਆਉਂਦੀ ਹੈ, ਕਿਵੇਂ ਇਹ ਵਰਕ ਕਰਦੀ ਹੈ, ਕੀ ਕੀ ਇਹਦੇ ਇਹ ਹੋਰ ਕਢਾਈਆਂ ਕਰਦੀ ਆ, ਨਾਲ ਕਿਹੜੇ ਕਿਹੜੇ ਇਹਦੇ ਵਿੱਚ ਟਾਂਕੇ ਹੁੰਦੇ ਆ। ਆਜੋ ਜੀ, ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ। ਸਭ ਤੋਂ ਪਹਿਲਾਂ ਜੀ ਤੁਹਾਨੂੰ ਦੱਸਦੇ ਆਂ ਵੀ ਇਹ ਇਸ ਤਰ੍ਹਾਂ ਮਸ਼ੀਨ ਹੁੰਦੀ ਆ। ਇਹਦੇ ਧਾਗਾ ਇਸ ਜਗ੍ਹਾ ਤੇ ਰੱਖਿਆ ਜਾਂਦਾ। ਮੈਂ ਇਹ ਯੂਜ਼ ਨਹੀਂ ਕਰਦੀ, ਇਹਨੂੰ ਸਿਰਫ ਇਸ ਸਟੈਂਡ ਨੂੰ ਵਰਤਦੀ ਹਾਂ। ਇੱਥੇ ਮੈਂ ਕੋਈ ਭਾਂਡਾ ਰੱਖ ਕੇ ਉਹਦੇ ਵਿੱਚ ਰੀਲ ਪਾ ਲੈਂਦੀ, ਉਹ ਵਧੀਆ ਚੱਲਦੀ ਹੈ। ਇੱਥੇ ਵੀ ਨਹੀਂ, ਇੱਥੇ ਵੀ ਚਲਾ ਸਕਦੇ ਹਾਂ, ਪਰ ਮੈਨੂੰ ਇੱਥੇ ਭਾਂਡਾ ਕੋਈ ਰੱਖ ਕੇ, ਕੋਈ ਕੌਲੀ, ਕੋਈ ਕੌਲਾ ਜਿਹਾ ਰੱਖ ਕੇ ਉਹਦੇ ਵਿੱਚ ਮੈਂ ਰੀਲਾਂ ਰੱਖ ਲੈਂਦੀ ਹੁੰਦੀ ਹਾਂ। ਅਤੇ ਇੱਥੋਂ ਇਹਦੇ ਹੈਗੇ ਆ ਜੀ, ਤੁਸੀਂ ਟਾਂਕਾ ਵੱਡਾ ਛੋਟਾ ਕਰਨਾ, ਇਹਦੇ ਨੰਬਰ ਹੈਗੇ ਆ ਇੱਥੋਂ ਦਿੱਤੇ ਹੋਏ ਵੇ। ਅਤੇ ਇੱਧਰ ਸਾਰੀ ਇਹ ਇੱਥੋਂ ਇੱਕ ਦੋ ਨੰਬਰ ਤੋਂ ਜਿਵੇਂ ਆਪਾਂ ਚੁੰਨੀ ਪੀਕੋ ਕਰਨੀ ਹੈ, ਪੱਗ ਪੀਕੋ ਕਰਨੀ ਆ, ਉਹ ਹੈਗੀ ਆ, ਉਹ ਚੀਜ਼ ਦਿੱਤੀ ਹੋਈ ਆ। ਬਾਕੀ ਸਿਸਟਮ ਇਹਦਾ ਆਹ ਜੀ, ਦੂਜੀ ਜਿਵੇਂ ਸਿਲਾਈ ਵਾਲੀ ਮਸ਼ੀਨ ਹੁੰਦੀ ਉਸ ਹਿਸਾਬ ਨਾਲ ਇੱਥੋਂ ਇਹਦੇ ਧਾਗਾ ਪੈਂਦਾ ਇਸ ਤਰ੍ਹਾਂ ਕਰਕੇ। ਅਤੇ ਨੀਚੇ ਆਪਾਂ ਦਿਖਾਉਣੇ ਆ ਇਹਦਾ ਵਰਕ ਕਰਦਾ ਜੀ। ਆਹ ਪੈਰ, ਇੱਥੇ ਆਪਾਂ ਗੋਡਾ ਲਾ ਕੇ ਇੱਧਰ ਵੇਖੋ, ਆਹ ਸਪੀਡ ਵੱਧ ਘੱਟ ਹੁੰਦੀ ਆ, ਤੁਹਾਨੂੰ ਸ਼ੋਅ ਹੁੰਦੀ ਆ। ਇੱਥੋਂ ਸਪੀਡ ਵੱਧ ਘੱਟ ਹੁੰਦੀ ਹੈ ਇਹਦੀ। ਬਾਕੀ ਇਹਦੇ ਆ ਮੋਟਰ ਲੱਗੀ ਹੋਈ ਆ, ਇਹਦੇ ਉੱਪਰ ਆ ਬੈਲਟ ਚੜ੍ਹਦੀ ਆ, ਉੱਧਰੋਂ ਇਸ ਜਗ੍ਹਾ ਤੇ ਬੈਲਟ ਚੜ੍ਹਦੀ ਆ। ਦੇਖੋ ਜੀ ਸਵਾਰ ਕੇ ਨੀਚੇ ਵਾਲੇ ਸਿਸਟਮ ਤੋਂ ਇਹਦੇ ਥੱਲੇ ਮਸ਼ੀਨ ਦੇ ਕਾਊਂਟਰ ਦੇ ਥੱਲੇ ਇਹਦੇ ਇਸ ਤਰ੍ਹਾਂ ਕਰਕੇ ਬਣਿਆ ਹੋਇਆ ਜੀ ਸਾਰਾ ਕੁਛ। ਮੋਟਰ ਵਗੈਰਾ ਲੱਗੀ ਹੋਈ ਆ, ਜਿਹੜੀਆਂ ਚੀਜ਼ਾਂ ਚਾਹੀਦੀਆਂ, ਪੇਚਕਸ, ਕਈ ਵਾਰ ਆਪਾਂ ਨੂੰ ਮਸ਼ੀਨ ਦੀ ਸਫਾਈ ਕਰਨੀ ਆ, ਕੋਈ ਧਾਗਾ ਫਸ ਗਿਆ ਜਾਂ ਸੀਟਲ ਸੈੱਟ ਕਰਨਾ ਹਿੱਲ ਜਾਂਦਾ ਕਈ ਵਾਰ ਸੀਟਲ, ਕਈ ਵਾਰ ਸਪੀਡ ਜ਼ਿਆਦਾ ਹੁੰਦੀ ਆ ਜੀ। ਆਹ ਮੇਰਾ ਉਹ ਲਾਈ ਆ ਸਪੋਰਟ ਵਾਸਤੇ ਇਹਦੇ ਮਸ਼ੀਨ ਨੂੰ ਇੱਥੋਂ ਰੱਖ ਕੇ, ਇਹਦੇ ਨਾਲ ਫਿਰ ਮਸ਼ੀਨ ਜਦੋਂ ਕਈ ਵਾਰ ਜ਼ਿਆਦਾ ਆਪਣੀ ਰੇਸ ਨੱਪੀ ਜਾਂਦੀ ਆ, ਆਹ ਰੇਸ ਹੈ ਇਹਦੀ ਜੀ, ਅਤੇ ਫਿਰ ਇਹ ਜ਼ਿਆਦਾ ਤੁਰ ਪੈਂਦੀ ਆ ਅਤੇ ਤਾਂ ਕਰਕੇ ਇਹ ਮੁੜ ਕੇ ਹਿੱਲ ਜਾਂਦਾ ਕਈ ਵਾਰ ਸੀਟਲ ਇਹਦਾ, ਅਤੇ ਉਦੋਂ ਆਪਾਂ ਨੂੰ ਲੋੜ ਪੈਂਦੀ ਆ ਪੇਚਕਸ ਦੀ। ਅਤੇ ਆਹ ਜਗ੍ਹਾ ਤੋਂ ਇਹਦਾ ਖੋਲ੍ਹਿਆ ਜਾਂਦਾ ਜੀ ਇਸ ਤਰ੍ਹਾਂ ਕਰਕੇ। ਨੀਚੇ ਇਹਦੇ ਇੱਥੇ ਸੀਟਲ ਸੈੱਟ ਹੁੰਦਾ ਅਤੇ ਇਹਦੇ ਦੋ ਪੈਰ ਆ ਜੀ, ਇੱਕ ਪੱਗ ਪੀਕੋ ਕਰਨ ਵਾਲਾ ਅਤੇ ਇੱਕ ਚੁੰਨੀ ਪੀਕੋ ਕਰਨ ਵਾਲਾ। ਬਾਕੀ ਇਹ ਵਰਕ ਕਰਦੀ ਆ, ਆਪਾਂ ਤੁਹਾਨੂੰ ਕਢਾਈ ਕਰਕੇ ਦੱਸਾਂਗੇ, ਦਿਖਾਵਾਂਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਿਰਹਾਣੇ ਦੇ ਬੂਟੀਆਂ ਪਾ ਕੇ, ਫੁੱਲ ਪਾ ਕੇ ਦਿਖਾਵਾਂਗੇ, ਫਿਰ ਕਦੇ ਆਪਾਂ ਤੁਹਾਨੂੰ ਸੂਟ ਕੱਢ ਕੇ ਵੀ ਦਿਖਾਵਾਂਗੇ ਇਹਦੇ ਉੱਪਰ। ਅਤੇ ਆਜੋ ਤੁਹਾਨੂੰ ਉਹਦੇ ਸਮਾਨ ਬਾਰੇ ਨੌਲੇਜ ਦੇ ਅੱਗੇ ਜੀ। ਇੱਕ ਆਪਾਂ ਨੂੰ ਛੋਟੀ ਕੈਂਚੀ ਚਾਹੀਦੀ ਹੁੰਦੀ ਆ, ਇਹਦੇ ਵਾਸਤੇ ਫਰੇਮ ਚਾਹੀਦਾ ਹੁੰਦਾ।
ਬਾਕੀ ਇਹਦੀਆਂ ਜੀ ਹੈਗੀਆਂ ਫਿਰਕੀਆਂ ਤੇ ਆਹ ਚੀਜ਼ ਹੁੰਦੀ ਹੈ, ਇਹ ਹੈਗੀ ਆ ਜੀ ਪੱਗ ਪੀਕੋ ਕਰਨ ਵੇਲੇ ਤੇ ਚੁੰਨੀ ਪੀਕੋ ਕਰਨ ਵੇਲੇ ਆਪਾਂ ਨੂੰ ਉਹ ਆਹ ਵਾਲੀ ਪਲੇਟ ਲਾਹ ਕੇ ਆਪਾਂ ਆਹ ਵਾਲੀ ਪਲੇਟ ਕੱਸਾਂਗੇ ਉੱਪਰ। ਤੇ ਨਾਲ ਇਹਦੇ ਹੈਗੇ ਆ ਜੀ ਪੈਰ, ਜਿਵੇਂ ਆਹ ਹੈਗਾ ਪੀਕੋ ਕਰਨ ਵਾਲਾ ਪੈਰ ਇਹਦਾ, ਇਹ ਟੁੱਟ ਗਿਆ ਜੀ, ਇੱਥੋਂ ਇਹਦਾ ਗੋਲ ਬਣਿਆ ਹੋਇਆ ਸੀਗਾ ਜਦੋਂ ਪੀਕੋ ਨੂੰ ਮੋੜਦਾ। ਆਹ ਇਹਦੇ ਥੱਲੇ ਦੰਦਰਾਲ ਲਾਉਣੀ ਪੈਂਦੀ ਆ ਜੀ, ਇਸ ਤਰ੍ਹਾਂ ਕਰਕੇ ਇਹ ਆ ਜਾਂਦਾ। ਇਸ ਤਰ੍ਹਾਂ ਕਰਕੇ ਦੰਦਰਾਲ ਨਾਲ ਇਹ ਮੁੜ ਕੇ ਕੱਪੜਾ ਗਾਂਹ ਕਰੀ ਜਾਂਦਾ ਵਾ। ਤੇ ਕਾਫੀ ਫਿਰਕੀਆਂ ਦੇ ਦਿੰਦੇ ਆ ਨਾਲ ਇਹਦੇ। ਤੇ ਸੂਆਂ ਹੁੰਦੀਆਂ ਇਹਦੀਆਂ ਗੋਲ ਜੀ, ਕੱਟ ਪਿੱਛੇ ਕਰਨਾ ਹੁੰਦਾ ਵਾ। ਆਹ ਲਓ ਜੀ, ਆਪਾਂ ਨੂੰ ਇਹਦੇ ਨਾਲ ਦਾ ਦੂਜਾ ਪੈਰ ਲੱਭ ਨਹੀਂ ਰਿਹਾ। ਇਹ ਹੈਗਾ ਚੁੰਨੀ ਪੀਕੋ ਕਰਨ ਵਾਲਾ, ਇਹ ਵੀ ਇੱਥੋਂ ਟੁੱਟਿਆ ਹੋਇਆ ਤੇ ਦੂਜਾ ਸਿਰਫ ਇੰਨਾ ਹੀ ਹੁੰਦਾ ਵਾ, ਉਹ ਲੱਭ ਨਹੀਂ ਰਿਹਾ, ਪਤਾ ਨਹੀਂ ਗਵਾਚ ਗਿਆ, ਕਿਉਂਕਿ ਕਾਫੀ ਟਾਈਮ ਹੋ ਗਿਆ ਮੇਰਾ ਕੰਮ ਛੱਡਿਆ ਹੋਇਆ, ਇਹ ਮੈਂ ਕੀਤ ਕਰਦੀ ਨਹੀਂ। ਆਹ ਪਲੇਟ ਆਪਾਂ ਲਾਤੀ ਆ ਜੀ। ਹੁਣ ਆਪਾਂ ਜਾਣਕਾਰੀ ਦਿੰਦੇ ਤੁਹਾਨੂੰ, ਇਹਦੇ ਉੱਪਰ ਇੱਥੇ ਨਟ ਦੋ ਸਕਰੂ ਕੱਸੇ ਜਾਣਗੇ ਤੇ ਇਹਦੇ ਉੱਪਰ ਇਹ ਪੈਰ ਲੱਗ ਜੂਗਾ ਤੇ ਫਿਰ ਇਹ ਚੁੰਨੀ ਪੀਕੋ ਪੱਗ ਪੀਕੋ ਆਪਾਂ ਇੱਥੇ ਆਹ ਪੈਰ ਲਾ ਕੇ ਇਹਦੇ ਕਰ ਸਕਦੇ ਹਾਂ। ਇੱਥੇ ਪੈਰ ਲੱਗ ਜੂਗਾ ਜੀ ਇਹਦਾ ਨਟ ਆਹ ਕਰਕੇ ਆਏ ਤੇ ਇੱਥੋਂ ਇਹ ਪੱਗ ਚੁੰਨੀ ਪੀਕੋ ਕਰ ਦੂ, ਪੱਗ ਵੀ ਕਰ ਦੂ, ਚੁੰਨੀ ਵੀ ਪੀਕੋ ਕਰ ਦੂ। ਜਦੋਂ ਆਪਾਂ ਕਢਾਈ ਕਰਨੀ ਉਦੋਂ ਨੂੰ ਆਪਾਂ ਆਹ ਦੰਦਰਾਲ ਆਪਾਂ ਨੂੰ ਇਹਦੀ ਲਾਹੁਣੀ ਪਊਗੀ, ਇਹਦੀ ਪਲੇਟ ਵੀ ਆਹ ਬਦਲਣੀ ਪਊਗੀ। ਉਦੋਂ ਆਪਾਂ ਸਿਰਫ ਆਹ ਪਲੇਟ ਯੂਜ਼ ਕਰਨੀ ਹੈ ਇਹਦੀ ਜੀ, ਜਦੋਂ ਆਪਾਂ ਕਢਾਈ ਕਰਨੀ ਹੈ। ਕਢਾਈ ਵੇਲੇ ਇਹ ਕਰਦੀ, ਦੇਖੋ ਜੀ, ਇਹ ਕਢਾਈ ਵੀ ਕਰਦੀ ਆ, ਪੱਗ ਵੀ ਪੀਕੋ ਕਰਦੀ ਆ, ਚੁੰਨੀ ਵੀ ਪੀਕੋ ਕਰਦੀ ਆ, ਤਿੰਨ ਕੰਮ ਇਹ ਕਰਦੀ ਆ ਇਹ। ਤੇ ਬਾਕੀ ਆਪਾਂ ਹਰ ਇੱਕ ਤਰ੍ਹਾਂ ਦਾ ਟਾਂਕਾ ਇਹ 'ਤੇ ਕਰ ਸਕਦੇ ਹਾਂ, ਕੱਟ ਵਰਕ ਹੈ ਕੋਈ ਹੈ ਨਾ, ਮਟਰ ਮਾਲਾ ਹੈ, ਦੂਜੇ ਟਾਂਕੇ ਹੈ, ਫੁੱਲ ਪੱਤੀ ਭਰਨੀ ਆ, ਫੁੱਲ ਫਲਾਵਰ ਭਰਨਾ, ਹਾਫ ਪੱਤੀ ਭਰਨੀ ਆ, ਆਪਾਂ ਕਿਸ ਤਰ੍ਹਾਂ ਦੀ ਭਰਨੀ ਆ, ਬੂਟੀਆਂ ਪਾਉਣੀਆਂ ਉਸ ਤਰ੍ਹਾਂ ਦੀ ਹੈ। ਇਹਦੇ ਉੱਪਰ ਥੱਲਿਓਂ ਬੈਲਟ ਇੱਥੇ ਤਾਂਹ ਨੂੰ ਆਉਂਦੀ ਆ। ਤੇ ਇੰਨੀ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੱਸਤੀ ਆ ਜੀ। ਤੇ ਦੂਜਾ ਵਰਕ ਕਰਕੇ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਇਹਦੀ ਇਸ ਤਰ੍ਹਾਂ ਦੀ ਇਹ ਡੱਬੀ ਹੁੰਦੀ ਆ ਜੀ, ਜਿਹਦੇ 'ਚ ਆਹ ਬੋਬਨ ਪੈਂਦੀ ਆ, ਫਿਰਕੀ ਪੈਂਦੀ ਆ, ਫਿਰਕੀਆਂ ਇਹਦੀਆਂ ਸਾਫ਼ ਹੁੰਦੀਆਂ ਇਸ ਤਰ੍ਹਾਂ ਦੀਆਂ ਜੀ। ਤੇ ਇੰਨੀਆਂ ਚੀਜ਼ਾਂ ਦੀ ਆਪਾਂ ਨੂੰ ਕੋਲੇ ਜ਼ਰੂਰਤ ਪੈਂਦੀ ਆ। ਤੇ ਜਿਹੜੀ ਹੈਗੀ ਆ ਜੀ ਬੈਲਟ, ਇਹਦੀ ਬੈਲਟ ਨੂੰ ਜੋੜਨ ਵਾਸਤੇ ਜੇ ਪੈਨ ਵੀ ਨਾਲ ਦਿੱਤੇ ਜਾਂਦੇ ਆ ਆਪਾਂ ਨੂੰ। ਆਹ ਪੈਨ ਆ, ਜਿਵੇਂ ਇੱਥੇ ਆਹ ਬੈਲਟ ਤੁਹਾਨੂੰ ਦਿਖਾਈਏ, ਇਹਦਾ ਜੋੜ ਕਿੱਥੇ ਆਉਂਦਾ, ਆਹ ਆ ਗਿਆ। ਆਹ ਵੇਖੋ ਜੀ, ਇਸ ਤਰ੍ਹਾਂ ਇਹ ਪੈਨ ਪਾ ਕੇ ਐਂ ਜੋੜਿਆ ਜਾਂਦਾ ਇਹਨੂੰ, ਇਸ ਤਰ੍ਹਾਂ ਕਰਕੇ ਬੈਲਟ ਨੂੰ।
ਅਤੇ ਇਹਦੇ ਵਾਸਤੇ ਇੱਕ ਮਸ਼ੀਨ ਜਿਹੀ ਵੀ ਮਿਲਦੀ ਹੈ, ਇਹ 'ਚ ਮੋਰੀਆਂ ਕਰਨ ਵਾਸਤੇ, ਬੈਲਟ ਵਾਸਤੇ ਮੋਰੀਆਂ ਕਰਨੀਆਂ ਬਹੁਤ ਔਖੀਆਂ। ਤਾਂ ਉਹ ਆ ਗਿਆ ਜੀ, ਇਹਦੇ ਨਾਲ ਇਹਦੇ ਵਿੱਚ ਮੋਰੀ ਹੋ ਜਾਂਦੀ ਹੈ, ਸਕਰੂ ਆਪਾਂ ਇਹ 'ਚ ਸੁਰਾਖ ਕੱਢ ਸਕਦੇ ਹਾਂ। ਪਹਿਲਾਂ ਪਤਾ ਮੋਟੀ ਸੂਈ ਲੈ ਕੇ ਨਾ ਮੈਂ ਅਤੇ ਉਹਨੂੰ ਗਰਮ ਕਰਕੇ ਇਹਦੇ ਨਾਲ ਜਦੋਂ ਕਦੇ ਟੁੱਟ ਜਾਣਾ, ਇਹ ਬਹੁਤ ਘੱਟ ਟੁੱਟਦਾ, ਕਦੇ ਹੀ ਟੁੱਟਦਾ ਵਾ, ਜਦੋਂ ਆਪਾਂ ਬਾਹਲਾ ਟਾਈਮ ਕੰਮ ਕਰਦੇ ਉਦੋਂ ਟੁੱਟਦਾ, ਨਹੀਂ ਨਹੀਂ ਟੁੱਟਦਾ ਇਹ। ਅਤੇ ਉਦੋਂ ਮੈਂ ਨਾ ਸੂਈ ਗਰਮ ਕਰਕੇ ਇਹ 'ਚ ਸੁਰਾਖ ਕੱਢਣੇ ਪਲਾਸ ਨਾਲ ਫੜ ਫੜ ਕੇ। ਹੁਣ ਤਾਂ ਉਹ ਚੀਜ਼ ਮਿਲ ਜਾਂਦੀ ਹੈ ਇਹਦੇ 'ਚ ਸਾਰੀਆਂ ਚੀਜ਼ਾਂ, ਅੱਜ ਕੱਲ੍ਹ ਜੀ ਪੈਸਾ ਚਾਹੀਦਾ, ਜਿਹੜੀ ਚੀਜ਼ ਮਰਜ਼ੀ ਲੈ ਲਓ। ਅਤੇ ਇਹ ਜਾਣਕਾਰੀ ਤੁਹਾਨੂੰ ਦਿੱਤੀ ਹੈ ਜੀ ਮਸ਼ੀਨ ਬਾਰੇ, ਅਤੇ ਆਪਾਂ ਕੱਲ੍ਹ ਨੂੰ ਇਹ 'ਤੇ ਤੁਹਾਨੂੰ ਕਰਮ ਕਰਕੇ ਦਿਖਾਵਾਂਗੇ, ਵਰਕ ਕਰਕੇ, ਕਢਾਈ ਕਰਕੇ। ਅਤੇ ਇੱਥੋਂ ਉੱਧਰੋਂ ਧਾਗਾ ਆ ਕੇ ਇੱਥੋਂ ਪਾ ਕੇ ਇੱਧਰ ਦੀ ਐਂ ਕੱਢ ਕੇ ਇੱਕ ਆਹ ਚੀਜ਼ ਇੱਥੇ ਆਵੇ, ਇਸ ਤਰ੍ਹਾਂ ਇਹਦੇ ਵਿੱਚ ਦੀ ਜਾ ਕੇ ਐਂ ਜਾ ਕੇ ਧਾਗਾ ਫਿਰ ਇੱਥੋਂ ਐਂ ਪਾ ਕੇ ਅਤੇ ਇਹਦੇ ਵਿੱਚ ਸੂਈ 'ਚ ਪੈਂਦਾ। ਠੀਕ ਆ ਜੀ, ਹੁਣ ਮੈਨੂੰ ਲੱਗਦਾ ਤੁਹਾਨੂੰ ਪੂਰੀ ਸਮਝ ਆ ਗਈ ਹੋਊਗੀ, ਮਸ਼ੀਨ ਬਾਰੇ ਨੌਲੇਜ ਆ ਗਈ ਹੋਊਗੀ, ਪਤਾ ਲੱਗ ਗਿਆ ਹੋਊਗਾ ਜੀ। ਅਤੇ ਆਪਾਂ ਫੇਰ ਇੱਕ ਵਾਰ ਤੁਹਾਨੂੰ ਸਾਈਡ ਤੋਂ ਦਿਖਾ ਦਿੰਨੇ ਆ ਕਿਸ ਤਰ੍ਹਾਂ ਦੀ ਹੈ ਇਹ। ਅਤੇ ਆਪਾਂ ਇੱਧਰ ਚੇਅਰ 'ਤੇ ਬਹਿ ਕੇ, ਕੁਰਸੀ 'ਤੇ ਬਹਿ ਕੇ ਇਹਨੂੰ ਆਰਾਮ ਨਾਲ ਕੰਮ ਕਰ ਸਕਦੇ ਹਾਂ। ਇੱਥੇ ਇਹਦੀ ਸੁੱਚ ਲੱਗੀ ਹੁੰਦੀ ਹੈ ਜੀ ਚਲਾਉਣ ਵਾਸਤੇ ਇਹਨੂੰ। ਅਤੇ ਇੱਧਰ ਹੈਗੇ ਜੀ ਆਪਾਂ ਨੂੰ ਵਿੱਚ ਇਹਦੇ ਸਮਾਨ ਰੱਖਣ ਨੂੰ। ਅਤੇ ਇਹਦੀਆਂ ਰੀਲਾਂ ਬਾਰੇ ਨਾਲ ਤੁਹਾਨੂੰ ਜਾਣਕਾਰੀ ਦੇ ਦਈਏ ਜੀ। ਇਸ ਤਰ੍ਹਾਂ ਦੀਆਂ ਰੀਲਾਂ ਜੀ, ਇਹ ਵੀ ਕਾਫੀ ਟਾਈਮ ਦੀਆਂ ਰੀਲਾਂ ਮੇਰੇ ਕੋਲੇ। ਆਹ ਤਿੱਲੇ ਵਾਲੀ ਰੀਲ ਹੈ ਜੀ, ਜਿਵੇਂ ਆਊਟ ਸਾਈਡ ਆਪਾਂ ਫਿਲ ਕਰਨੀ ਆ ਉਦੋਂ ਇਹ ਤਿੱਲੇ ਵਾਲੀ ਸਿਲਕੀ ਸੂਟਾਂ 'ਤੇ ਚੱਲ ਜਾਂਦੀ ਹੈ ਜੀ ਇਹ। ਅਤੇ ਇੱਧਰ ਆਹ ਵਾਲੀਆਂ ਰੀਲਾਂ, ਮੋਰ ਦੀ ਰੀਲ ਇਹ 'ਤੇ ਕੰਮ ਕਰਦੀ ਹੈ। ਇੱਕ ਇਹਦੇ ਮੇਰੇ ਕੋਲ ਇੱਥੇ ਸ਼ਾਇਦ ਵੱਡੀ ਰੀਲ ਆਹ ਵਾਲੀ, ਇਹ ਹੈਂਡ ਵਰਕ ਵਾਲੀ, ਇਹ 'ਤੇ ਨਹੀਂ ਚੱਲਦੀ ਜੀ, ਸਿਰਫ ਮੋਰ ਦੀ ਰੀਲ ਚੱਲਣੀ ਆ। ਇਹ ਸਾਈਜ਼ 'ਚ ਇਹਦੇ ਨਾਲੋਂ ਵੱਡੀ ਹੁੰਦੀ ਹੈ, ਦੇਖੋ ਇਹ ਨਹੀਂ ਕੰਮ ਕਰਦੀ ਇਹ 'ਤੇ। ਅਤੇ ਮੋਰ ਦੀਆਂ ਰੀਲਾਂ ਇਹ 'ਤੇ ਚੱਲਦੀਆਂ, ਆਹ ਦੇਖੋ ਮੋਰ ਦੀਆਂ ਇਹ ਰੀਲਾਂ ਇਹ 'ਤੇ ਚੱਲਦੀਆਂ ਇਸ ਤਰ੍ਹਾਂ ਕਰਕੇ। ਆਹ ਵੀ ਹੈਗੀ ਅੱਡੋ ਅੱਡ ਤਿੱਲੇ ਵਾਲੀ ਰੀਲ, ਤੁਸੀਂ ਕਿਸ ਤਰ੍ਹਾਂ ਦੀ ਮਰਜ਼ੀ ਲੈ ਸਕਦੇ ਆ ਇਹ ਆਊਟ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅਤੇ ਮੇਰੇ ਜਿਹੜੇ ਨਿਊ ਆ ਮੇਰੇ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿੰਦੇ ਰਵਾਂਗੇ। ਅਤੇ ਹੁਣ ਆਪਾਂ ਕਈ ਵੀਡੀਓ ਇਸ ਕਢਾਈ 'ਤੇ ਬਣਾਵਾਂਗੇ, ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਕਢਾਈ ਕਰਦੀ ਹੈ। ਤੁਸੀਂ ਔਨਲਾਈਨ ਇਹ ਤੋਂ ਸਿੱਖ ਵੀ ਸਕਦੇ ਆ ਜੇ ਤੁਹਾਡੇ ਕੋਲੇ ਹੈਗਾ ਤਾਂ, ਵੀ ਆਪਣਾ ਕੰਮ ਛੱਡਿਆ, ਆਪਣੇ ਕੋਲੇ ਮਸ਼ੀਨ ਪਈ ਤਾਂ ਆਪਾਂ ਇਹਨੂੰ ਵੇਖ ਕੇ ਤੁਸੀਂ ਇਹ ਤੋਂ ਕੰਮ ਕਰਨਾ ਸਿੱਖ ਲਿਓ। Thank you for watching ਜੀ।